ਜੇਕਰ ਤੁਹਾਨੂੰ ਕਿਹਾ ਜਾਵੇ ਕਿ ਤੁਸੀਂ ਜਹਾਜ਼ ਦੇ ਟਾਇਰਾਂ 'ਚ ਬੈਠ ਕੇ ਬਾਹਰਲੇ ਦੇਸ਼ ਜਾਣਾ ਹੈ, ਤਾਂ ਤੁਹਾਡਾ ਜਵਾਬ ਹੋਵੇਗਾ, ਨਹੀਂ, ਇਹ ਕਿਵੇਂ ਹੋ ਸਕਦਾ ਹੈ? ਪਰ ਦੋਸਤੋ, ਅਜਿਹਾ ਹੀ ਕੁਝ ਕਰ ਦਿਖਾਇਆ ਸੀ ਪੰਜਾਬ ਦੇ ਇਸ ਵੀਰ ਨੇ, ਜਿਸ ਦੀ ਤੁਸੀਂ ਫੋਟੋ ਆ ਸਕਰੀਨ ਤੇ ਚੱਲਦੀ ਦੇਖ ਰਹੇ ਹੋ। ਇਸ ਵੀਰ ਨੇ ਦਿੱਲੀ ਤੋਂ ਲੰਡਨ ਤੱਕ ਜਹਾਜ਼ ਦੇ ਟਾਇਰਾਂ ਵਿੱਚ ਬੈਠ ਕੇ ਸਫ਼ਰ ਕੀਤਾ ਸੀ ਤੇ ਇਹ ਸਫ਼ਰ ਕਿੰਨਾ ਖੌਫਨਾਕ ਸੀ, ਤੁਹਾਨੂੰ ਅੱਗੇ ਵੀਡੀਓ ਵਿੱਚ ਦੱਸਾਂਗੇ। ਇਹ ਵੀਡੀਓ ਬਹੁਤ ਹੀ ਇੰਟਰਸਟਿੰਗ ਹੋਣ ਵਾਲੀ ਹੈ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਕਰੀਨ ਤੇ ਜਿਸ ਸਰਦਾਰ ਦੀ ਫੋਟੋ ਦੇਖ ਰਹੇ ਹੋ, ਇਸ ਦਾ ਨਾਮ ਹੈ ਪ੍ਰਦੀਪ ਸੈਣੀ ਤੇ ਇਸ ਦਾ ਇੱਕ ਛੋਟਾ ਭਰਾ ਸੀ ਵਿਜੇ ਸੈਣੀ। ਤੇ ਅੱਜ ਤੋਂ ਤਕਰੀਬਨ ਉਨੱਤੀ ਸਾਲ ਪਹਿਲਾਂ ਇਹ ਦੋਨੋਂ ਭਰਾ ਪੰਜਾਬ ਰਹਿੰਦੇ ਸੀ। ਪ੍ਰਦੀਪ ਸੈਣੀ ਕਾਰ ਮਕੈਨਿਕ ਦਾ ਕੰਮ ਕਰਦਾ ਸੀ ਤੇ ਇਸ ਕਾਰ ਮਕੈਨਿਕ ਦੇ ਕੰਮ ਤੋਂ ਪ੍ਰਦੀਪ ਬਿਲਕੁਲ ਵੀ ਸੰਤੁਸ਼ਟ ਨਹੀਂ ਸੀ। ਉਸ ਦੇ ਖੁਆਬ ਵੱਡੇ ਸੀ। ਉਹ ਚਾਹੁੰਦਾ ਸੀ ਕਿ ਵਿਦੇਸ਼ ਜਾ ਕੇ ਕਮਾਈ ਕਰੇ ਤੇ ਆਪਣੇ ਮਾਂ-ਪਿਓ ਤੇ ਬਾਕੀ ਪਰਿਵਾਰ ਨੂੰ ਵਧੀਆ ਜ਼ਿੰਦਗੀ ਦਿਖਾ ਸਕੇ। ਇੱਕ ਵਾਰ ਦੀ ਗੱਲ ਹੈ ਕਿ ਪ੍ਰਦੀਪ ਲਗਭਗ ਅਕਤੂਬਰ ਉੱਨੀ ਸੌ ਛਿਆਨਵੇਂ ਨੂੰ ਰੋਜ਼ਾਨਾ ਦੀ ਤਰ੍ਹਾਂ ਕਾਰ ਠੀਕ ਕਰਦਾ ਪਿਆ ਸੀ, ਤਾਂ ਉਸਦੇ ਦਿਮਾਗ 'ਚ ਇੱਕ ਗੱਲ ਆਈ ਕਿ ਲੋਕ ਕਿੰਨੇ ਕਿੰਨੇ ਰੁਪਏ ਖਰਚ ਕੇ ਬਾਹਰ ਜਾਂਦੇ ਆ, ਕਿਉਂ ਨਾ ਕੋਈ ਅਜਿਹਾ ਜੁਗਾੜ ਲਾਈਏ ਕਿ ਬਾਹਰ ਵੀ ਚੱਲ ਜਾਈਏ ਤੇ ਪੈਸਾ ਵੀ ਨਾ ਲੱਗੇ। ਇਹੀ ਗੱਲ ਉਸਨੇ ਆਪਣੇ ਨਿੱਕੇ ਭਰਾ ਵਿਜੇ ਸੈਣੀ ਨਾਲ ਕੀਤੀ। ਨਿੱਕਾ ਭਰਾ ਵੀ ਸਹਿਮਤ ਹੋ ਗਿਆ ਤੇ ਦੋਨਾਂ ਨੇ ਸਕੀਮ ਬਣਾਈ ਕਿ ਜਹਾਜ਼ ਦੇ ਟਾਇਰਾਂ 'ਚ ਬੈਠ ਕੇ ਬਾਹਰਲੇ ਦੇਸ਼ ਜਾਇਆ ਜਾ ਸਕਦਾ ਏ। ਬਸ ਫਿਰ ਕੀ ਸੀ, ਦੋਨੋਂ ਭਰਾ ਤਿਆਰ ਸੀ ਤੇ ਅਗਲੇ ਦਿਨ ਹੀ ਬੱਸ 'ਚ ਬੈਠ ਕੇ ਪੰਜਾਬ ਤੋਂ ਦਿੱਲੀ ਏਅਰਪੋਰਟ ਪੁੱਜੇ। ਏਅਰਪੋਰਟ ਪੁੱਜ ਕੇ ਉਹਨਾਂ ਨੇ ਦੇਖਿਆ ਵੀ ਇੱਕ ਜਹਾਜ਼ ਤਿਆਰ ਏ ਉਡਾਨ ਭਰਨ ਲਈ, ਜੋ ਲੰਡਨ ਜਾ ਰਿਹਾ ਏ। ਜਹਾਜ਼ ਦੇ ਟਾਇਰਾਂ 'ਚ ਲੁਕਣ ਦਾ ਤਰੀਕਾ ਦੋਨਾਂ ਦੇ ਦਿਮਾਗ ਵਿੱਚ ਪਹਿਲਾਂ ਹੀ ਸੀ ਤੇ ਹੁਣ ਉਹ ਇਸ ਕੰਮ ਨੂੰ ਕਰਨ ਲਈ ਤਿਆਰ ਵੀ ਸੀ। ਅੱਜ ਤੋਂ ਅਠਾਈ ਉਨੱਤੀ ਸਾਲ ਪਹਿਲਾਂ ਏਅਰਪੋਰਟ ਤੇ ਕੋਈ ਵੀ ਜ਼ਿਆਦਾ ਸਿਕਿਉਰਿਟੀ ਚੈਕਿੰਗ ਨਹੀਂ ਸੀ ਹੁੰਦੀ, ਇਸ ਕਰਕੇ ਉਹ ਦੋਨੋਂ ਆਸਾਨੀ ਨਾਲ ਟਾਇਰਾਂ 'ਚ ਲੁਕ ਗਏ। ਜਹਾਜ਼ ਦੇ ਟਾਇਰਾਂ ਵਿੱਚ ਲੁਕਣ ਦਾ ਮਤਲਬ ਇਹ ਨਹੀਂ ਕਿ ਉਹ ਜਹਾਜ਼ ਦੇ ਟਾਇਰਾਂ ਵਿੱਚ ਹੀ ਵੜ ਗਏ। ਟਾਇਰਾਂ 'ਚ ਲੁਕਣ ਦਾ ਮਤਲਬ ਹੁੰਦਾ ਏ ਕਿ ਜਿਵੇਂ ਟਾਇਰ ਖੁੱਲ੍ਹਦੇ ਨੇ ਤਾਂ ਉਹਨਾਂ ਦੇ ਵਿੱਚ ਜੋ ਸਪੇਸ ਬਣਦੀ ਏ, ਉਸ ਹਿੱਸੇ ਵਿੱਚ ਦੋਨੋਂ ਭਰਾ ਲੇਟ ਗਏ। ਬਸ ਫਿਰ ਕੀ ਸੀ, ਇਹ ਜਹਾਜ਼ ਆਪਣੇ ਟਾਈਮ ਤੇ ਉਡਾਨ ਭਰਨ ਲਈ ਤਿਆਰ ਸੀ ਤੇ ਉਹ ਦੋਨੋਂ ਭਰਾ ਆਪਣੀ ਆਪਣੀ ਜਗ੍ਹਾ 'ਚ ਫਸੇ ਹੋਏ ਸੀ। ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹਨਾਂ ਨਾਲ ਕਿੰਨਾ ਖੌਫਨਾਕ ਹੋਣ ਵਾਲਾ ਹੈ। ਬ੍ਰਿਟਿਸ਼ ਏਅਰਵੇਜ਼ ਬੋਇੰਗ ਸੱਤ ਸੌ ਸੰਤਾਲੀ, ਜਿਸ ਨੇ ਆਪਣੀ ਚਾਰ ਹਜ਼ਾਰ ਮੀਲ ਦੀ ਉਡਾਨ ਭਰੀ ਤੇ ਬਸ ਦੋਨਾਂ ਭਰਾਵਾਂ ਦੀ ਜ਼ਿੰਦਗੀ ਮੌਤ ਦਾ ਸਫ਼ਰ ਸ਼ੁਰੂ ਹੋ ਗਿਆ। ਹਵਾ 'ਚ ਉੱਡਣ ਤੋਂ ਬਾਅਦ ਇਸ ਜਹਾਜ਼ ਨੇ ਆਪਣੀ ਪੂਰੀ ਸਪੀਡ ਫੜ ਲਈ ਸੀ ਤੇ ਇਸ ਜਹਾਜ਼ ਦੀ ਆਵਾਜ਼ ਦਾ ਖੜਕਾ ਇੰਨਾ ਸੀ ਕਿ ਦੋਨੋਂ ਭਰਾ ਆਪਸ ਵਿੱਚ ਕੋਈ ਗੱਲਬਾਤ ਨਹੀਂ ਸੀ ਕਰ ਸਕਦੇ। ਜਿਵੇਂ-ਜਿਵੇਂ ਸਮਾਂ ਬੀਤਦਾ ਜਾ ਰਿਹਾ ਸੀ, ਉਵੇਂ-ਉਵੇਂ ਹੀ ਟੈਂਪਰੇਚਰ ਘਟਦਾ ਜਾ ਰਿਹਾ ਸੀ ਤੇ ਫਿਰ ਇੱਕ ਟਾਈਮ ਅਜਿਹਾ ਆਇਆ ਕਿ ਟੈਂਪਰੇਚਰ ਮਾਈਨਸ